JALALABAD ਦੀ ਅਨਾਜ ਮੰਡੀ ਦੇ ਵਿੱਚ ਰਾਤ 8 ਵਜੇ ਦੇ ਕਰੀਬ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਚੈਕਿੰਗ, ਲਿਫਟਿੰਗ ਅਤੇ ਹੋਰਨਾਂ ਪ੍ਰਬੰਧਾਂ ਨੂੰ ਲੈ ਕੇ ਫਾਜ਼ਿਲਕਾ ਤੋਂ ਡੀਸੀ ਮੈਮ ਸੇਨੁ ਦੁਗਲ ਹੋਰਾਂ ਦੇ ਵੱਲੋਂ ਮੰਡੀ ਦੇ ਵਿੱਚ ਪਹੁੰਚ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਦੱਸ ਦਈਏ ਕਿ ਇਸ ਮੌਕੇ ਉਹਨਾਂ ਦੇ ਵੱਲੋਂ ਜਿੱਥੇ ਮੰਡੀ ਦੇ ਵਿੱਚ ਲਿਫਟਿੰਗ ਦੇ ਪ੍ਰਬੰਧ ਚੈੱਕ ਕੀਤੇ ਗਏ, ਉੱਥੇ ਹੀ ਮੰਡੀ ਦੇ ਵਿੱਚ ਲੇਬਰ ਅਤੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਵੀ ਸੁਣੀਆਂ ਗਈਆਂ। ਦੱਸ ਦਈਏ ਕਿ ਡੀਸੀ ਫਾਜ਼ਿਲਕਾ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਅੱਜ ਮੰਡੀਆਂ ਦੀ ਚੈਕਿੰਗ ਕੀਤੀ ਗਈ ਹੈ ਅਤੇ ਇਸ ਦੌਰਾਨ ਉਹਨਾਂ ਨੇ ਪ੍ਰਬੰਧਾਂ ਦਾ ਜਾਇਜ਼ਾ ਲਿਆ। ਹਾਲਾਂਕਿ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹ ਗੱਲ ਆਖੀ ਕਿ ਇੱਥੇ ਪ੍ਰਬੰਧ ਸੰਤੁਸ਼ਟੀਜਨਕ ਨੇ, ਲੇਕਿਨ ਹਜੇ ਵੀ ਇੰਪਰੂਵਮੈਂਟ ਦੀ ਜ਼ਰੂਰਤ ਹੈ। ਦੱਸ ਦਈਏ ਕਿ ਉਹਨਾਂ ਦੇ ਨਾਲ ਏਡੀਸੀ ਫਾਜ਼ਿਲਕਾ ਅਤੇ ਜਲਾਲਾਬਾਦ ਤੋਂ ਐਸਡੀਐਮ ਮੌਜੂਦ ਰਹੇ।
ਪ੍ਰੋਬਲਮ ਨਹੀਂ ਜੀ, ਮੋਇਸਚਰ ਹੀ 12% ਅਸੀਂ ਲੈਂਦੇ ਆ, ਵੇਖ ਕੇ ਪਹਿਲਾਂ ਵੜਾ ਕੇ।
ਮੌਸਮ ਠੀਕ ਹੋ ਗਿਆ ਨਾ ਮੈਮ?
ਹਾਂ, ਹੁਣ ਤਾਂ ਮੈਡਮ ਵਧੀਆ ਕੰਮ।
ਪਹਿਲੇ ਦੇਖੋ, ਪਤਾ ਕਿ ਸੁੱਕੀ ਆਵੇ ਕਣਕ, ਕਣਕ ਚਲੀ ਜਾਵੇ ਕੋਈ।
ਚੈੱਕ ਕਰਕੇ, ਮਲ ਕੇ ਚੈੱਕ ਕਰਕੇ ਕਰੇ, ਮੋਇਸਚਰ 12 ਲੈਂਦਾ ਹੈ ਤੇ 12 ਮੋਇਸਚਰ ਇਹਨੇ ਲਿਆ ਵੀ ਜਾਂਦੇ ਤੁਲ ਜਾਵੇ ਬਸ।
ਹੋਰ ਕਿਸੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈ ਕੋਈ?
ਠੀਕ ਹੈ ਸਰ।
ਬਹੁਤ ਵਧੀਆ ਮੈਡਮ। ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ।
ਠੀਕ ਹੈ।
ਠੀਕ ਹੈ।
कर रहे हो लोड?
हाँ जी।
अच्छा, करो करो, कैरी ऑन करो, आप अपना काम कीजिए। ठीक है, करो करो बेटे, करो करो।
ਤੁਲ ਰਿਹਾ ਟਾਈਮ ਤੇ ਲਿਫਟਿੰਗ ਹੋ ਰਹੀ ਹੈ?
ਹੋ ਰਹੀ ਹੈ ਲਿਫਟ, ਟਾਈਮ ਤੇ ਵਧੀਆ ਹੋ ਰਹੀ ਹੈ।
ਕਿੰਨੇ ਦਿਨ ਹੋਏ ਆ ਮੰਡੀ ਚ ਆਏ ਨੂੰ?
ਮੈਂ ਤਾਂ ਅੱਜ ਆਇਆ ਜੀ।
ਅੱਜ ਆਏ ਹੋ, ਹੋ ਗਿਆ, ਵਿਕ ਗਿਆ ਮਾਲ?
ਮਾਲ ਵੇਚ ਗਿਆ, ਤੁਲਣਾ ਹੈ ਹੁਣ।
ਤੁਲਣਾ। ਠੀਕ, ਸੰਤੁਸ਼ਟੀ ਹੈ ਤੁਹਾਨੂੰ?
ਬਿਲਕੁਲ ਵਧੀਆ ਜੀ।
ਸੀ ਮੈਮ ਆਏ ਸੀ।
ਹਾਂਜੀ।
ਕਿੱਦਾਂ ਦੇ ਪ੍ਰਬੰਧ ਹੈ, ਤੁਹਾਨੂੰ ਕਿੱਦਾਂ ਦਾ ਲੱਗਾ ਮੰਡੀ 'ਚ, ਕੋਈ ਦਿੱਕਤ ਪਰੇਸ਼ਾਨੀ?
ਨਹੀਂ, ਕੋਈ ਦਿੱਕਤ ਨਹੀਂ ਹੈਗੀ।
ਕਿੱਥੋਂ ਆਏ ਹੋ ਤੁਸੀਂ?
ਮੇਰਾ ਪਿੰਡ ਕਾਂਗਾ ਜੀ।
ਕਦੋਂ ਆਏ ਹੋ?
ਅੱਜ ਸੁਬਾਹ ਆਇਆ ਜੀ।
ਸੁਬਾਹ ਆਏ ਹੋ।
ਹਾਂਜੀ।
ਵਿਕ ਗਿਆ ਮਾਲ?
ਹਾਂ, ਮਾਲ ਵਿਕ ਗਿਆ ਜੀ, ਸ਼ਾਮ ਨੂੰ ਤੁਲ ਜਾਏਗਾ, ਪਰ ਵਾਰੀ ਸਿਰ ਤੇ ਤੁਲਣਾ, ਜਿਵੇਂ ਜਿਵੇਂ ਟਾਈਮ ਲੱਗਣਾ ਜੀ।
ਅੱਛਾ।
ਸਹੀ ਕੰਮ ਚੱਲ ਰਿਹਾ ਜੀ, ਕੋਈ ਨਹੀਂ, ਕੋਈ ਦਿੱਕਤ ਨਹੀਂ ਹੈਗੀ, ਇਸ ਵਾਰੀ ਕੋਈ ਦਿੱਕਤ ਨਹੀਂ ਆਈ ਜੀ।
ਸਹੀ ਚੱਲ ਰਿਹਾ, ਕੋਈ ਦਿੱਕਤ ਪਰੇਸ਼ਾਨੀ? ਇਸ ਵਾਰ ਕੋਈ।
ਹਾਂ, ਵੈਸੇ ਮੌਸਮ ਸਹੀ ਹੋ ਗਿਆ, ਮੌਸਮ ਸਹੀ ਹੋਣ ਨਾਲ ਹੁਣ ਕੰਮ ਚੱਲ ਗਿਆ ਸਹੀ ਜੀ। ਕੋਈ ਦਿੱਕਤ ਹੈ ਨਹੀਂ।
ਜੀ ਜੀ।
ਹਾਂ, ਵਧੀਆ ਕੰਮ ਚੱਲੀ ਜਾਂਦਾ।
ਜੀ, ਇਸ ਸਮੇਂ ਆਮ ਤੌਰ ਤੇ ਦੇਖਿਆ ਜਾਂਦਾ ਅਧਿਕਾਰੀ ਦਿਨ ਵੇਲੇ, ਅੱਜ ਰਾਤ ਵੇਲੇ।
ਸਰਕਾਰ ਤਾਂ ਸਾਰਾ ਟਾਈਮ ਦਿੰਦੀ ਹੈ 24 ਘੰਟੇ ਦੀ। ਅਸੀਂ ਦੇਖਣ ਆਏ ਕਿ ਲਿਫਟਿੰਗ ਠੀਕ ਹੋ ਰਹੀ ਹੈ ਕਿ ਨਹੀਂ ਹੋ ਰਹੀ, because ਕਿਸਾਨ ਜਿਹੜਾ ਹੈ ਸਾਡਾ, ਸਾਡਾ ਇਹੀ ਏਮ ਹੈ ਸਰਕਾਰ ਦਾ ਕਿ ਕਿਸਾਨ ਖੱਜਲ ਖੁਆਰ ਨਹੀਂ ਹੋਣਾ ਚਾਹੀਦਾ। ਉਹਨਾਂ ਦੀ ਜਿੰਨੀ ਵੀ ਕਣਕ ਆ ਰਹੀ ਹੈ, ਫਸਲ ਆ ਰਹੀ ਹੈ, ਉਹ ਟਾਈਮ ਸਿਰ ਚੁੱਕੀ ਜਾਏ, ਉਹਨਾਂ ਦੀ ਪੇਮੈਂਟ ਟਾਈਮ ਸਿਰ ਹੋਏ ਔਰ ਲਿਫਟਿੰਗ ਕਰਾ।
ਜੀ, ਇੱਥੋਂ ਦੇ ਹਾਲਾਤ ਦੇਖੇ ਤੁਸੀਂ, ਕਿੱਦਾਂ ਲੱਗੇ ਤੁਹਾਨੂੰ? ਸੰਤੁਸ਼ਟੀ ਹੈ, ਠੀਕ ਹੈ ਹਾਲਾਤ?
ਠੀਕ ਹੈ ਜੀ, ਹਲੇ ਇੰਪਰੂਵਮੈਂਟ ਦੀ ਹੋਰ ਲੋੜ ਹੈ, because ਕੱਲ ਜਿਹੜੀ ਸਟ੍ਰਾਈਕ ਸੀ ਪੱਲੇਦਾਰਾਂ ਕਰਕੇ, ਉਸ ਕਰਕੇ ਆਮਦ ਕੱਲ ਔਰ ਪਰਸੋਂ 2 ਦਿਨ ਚ ਜ਼ਿਆਦਾ ਆਮਦ ਹੋਈ ਹੈ। ਬਟ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹਨੂੰ ਸਟ੍ਰੀਮਲਾਈਨ ਕਰਕੇ ਇੱਕ ਦੋ ਦਿਨ ਚ ਠੀਕ ਹੋ ਜਾਏਗਾ ਸਾਰਾ।
Thank you.
Thank you.